ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਲਗਾਤਾਰ ਜਿਹੜਾ ਆ ਉਹ ਪਿੰਡ ਠੱਠੀ ਤੋਂ ਬਣੇ ਹੋਏ ਆ, ਜ਼ਿਲ੍ਹਾ ਗੁਰਦਾਸਪੁਰ, ਬਲਾਕ ਦਰੰਗਲਾ, ਨਜ਼ਦੀਕ ਗਾਲੜੀ। ਗਾਲੜੀ ਤੋਂ ਕਰੀਬ ਦੋ ਢਾਈ ਤਿੰਨ ਕਿਲੋਮੀਟਰ ਦੀ ਰੇਂਜ ਦੇ ਵਿੱਚ ਇਹ ਪਿੰਡ ਆ। ਠੱਠੀ ਫਰੀਦਪੁਰ ਲਾਗੋ ਲਾਗ ਵੱਜਦੇ ਨੇ ਤੇ ਇਸ ਟਾਈਮ ਅਸੀਂ ਠੱਠੀ ਦੇ ਵਿੱਚ ਵਿਜ਼ਿਟ ਕਰਦੇ ਪਏ ਆ। ਹਾਲਾਤ ਵੇਖਣ ਨੂੰ ਬੜੇ ਚੰਗੇ ਲੱਗਦੇ ਹੋਣਗੇ ਵੀ ਠੀਕ ਨੇ ਲੋਕਾਂ ਦੇ ਹਾਲਾਤ, ਕਿਉਂਕਿ ਕੰਧਾਂ ਸਵਾਰੀਆਂ ਸੀ ਲੋਕਾਂ ਨੇ, ਘਰ ਸਵਾਰੇ ਹੋਏ ਸੀ, ਪਰ ਪਤਾ ਨਹੀਂ ਸੀ ਵੀ ਹੜ੍ਹ ਨੇ ਜਿਹੜਾ ਆ ਇੰਨਾ ਜ਼ਿਆਦਾ ਕੰਮ ਖਰਾਬ ਕਰ ਦੇਣਾ। ਬਾਲਿਆਂ ਵਾਲੇ ਘਰ ਨੇ, ਪਰ ਰੰਗ ਰੋਗਨ ਕਰਕੇ ਲੋਕਾਂ ਨੇ ਸਵਾਰੇ ਹੋਏ ਸੀ, ਪਰ ਉਹ ਰੰਗ ਰੋਗਨ ਦੇ ਪਿੱਛੇ ਦੀ ਜਿਹੜੀ ਕਹਾਣੀ ਉਹ ਇੰਨੀ ਦਰਦਨਾਕ ਆ ਵੀ ਉਹ ਤੁਹਾਨੂੰ ਜੇਕਰ ਮੈਂ ਵਿਖਾਵਾਂ ਤੇ ਤੁਸੀਂ ਆਪ ਹੀ ਕਹਿਣਾ ਵੀ ਹਾਲਾਤ ਮੰਦੇ ਨੇ। ਇਹ ਇਹਨਾਂ ਦੇ ਸੋਫੇ ਦੇ ਹਾਲਾਤ ਨੇ, ਜਿਹੜਾ ਕਿ ਪੂਰੀ ਤਰ੍ਹਾਂ ਗਲ ਕੇ ਜਿਹੜਾ ਆ ਫਰਨੀਚਰ ਖਰਾਬ ਹੋ ਚੁੱਕਿਆ ਆ। ਇੱਧਰ ਵੀ ਤੁਸੀਂ ਦੇਖਦੇ ਪਏ ਵੀ ਇਹ ਵੀ ਜਿਹੜਾ ਸੋਫਾ ਪੂਰੀ ਤਰ੍ਹਾਂ ਗਲਿਆ ਪਿਆ, ਪੜ ਗਿਆ ਆ। ਸਮਾਨ ਜਿਹੜਾ ਉਹ ਕੱਢ ਕੱਢ ਕੇ ਜਿਹੜਾ ਆ ਉਹ ਬਾਹਰ ਰੱਖਿਆ ਹੋਇਆ ਆ। ਕਮਰੇ ਚੋਣ ਦੇ ਹਾਲਾਤ, ਇਹ ਵੀ ਜਿਹੜਾ ਆ ਸੋਫਾ ਤੁਸੀਂ ਦੇਖਦੇ ਪਏ ਹੋ ਵੀ ਪੂਰੀ ਤਰ੍ਹਾਂ ਜਿਹੜਾ ਆ ਫੁੱਲ ਚੁੱਕਾ ਆ। ਹਾਲਾਤ ਜਿਹੜੇ ਆ ਮੰਦੇ ਹੋਏ ਪਏ ਆ ਤੇ ਕੰਧ ਜਿਹੜੀ ਇਹ ਵੀ ਤੁਸੀਂ ਦੇਖਦੇ ਪਏ ਹੋ ਵੀ ਪੂਰੀ ਤਰ੍ਹਾਂ ਪਿੱਛੋਂ ਗਲੀ ਦੇ ਵਿੱਚੋਂ ਇੰਨੀ ਤੇਜ਼ ਪਾਣੀ ਲੰਘਿਆ ਕਿ ਜਿਹੜਾ ਆ ਇਹ ਕੰਧਾਂ ਜਿਹੜੀਆਂ ਨੇ ਪਾੜ ਚੁੱਕੀਆਂ ਨੇ। ਘਰ ਦੇ ਹਾਲਾਤ ਤੁਸੀਂ ਦੇਖਦੇ ਪਏ ਹੋ ਵੀ ਬਹੁਤ ਜ਼ਿਆਦਾ ਜਿਹੜਾ ਹੜ੍ਹਾਂ ਨੇ ਜਿਹੜੀ ਉਹ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਜਿਹੜੀ ਤਬਾਹੀ ਮਚਾਈ ਹੈ, ਬਹੁਤ ਜਿਹੜੇ ਵੱਡੇ ਲੈਵਲ ਤੇ ਜਿਹੜੇ ਲੋਕਾਂ ਦੇ ਨੁਕਸਾਨ ਹੋਏ ਨੇ। ਮੰਜੇ ਤੁਸੀਂ ਦੇਖਦੇ ਪਏ ਹੋ ਵੀ ਅਜੇ ਵੀ ਹੇਠ ਉੱਤੇ ਨੇ, ਕਿਉਂਕਿ ਮੰਜੇ ਥੱਲੇ ਲਾ ਕੇ ਰੱਖਣੇ ਵੀ ਜਿਹੜੇ ਨੇ ਔਖੇ ਨੇ। ਜਿਹੜੇ ਸਲਾਬ ਦੇ ਨਾਲ ਜਿਹੜੇ ਘਰਾਂ ਦੇ ਜਿਹੜੇ ਹਾਲਾਤ ਨੇ ਉਹ ਕਾਫੀ ਜ਼ਿਆਦਾ ਬੱਤਰ ਜਿਹੜੇ ਹੋਏ ਪਏ ਨੇ। ਇਹ ਤੁਸੀਂ ਦੇਖਦੇ ਪਏ ਹੋ ਵੀ ਪੂਰੇ ਜਿਹੜੇ ਨੇ ਹਾਲਾਤ। ਇੱਧਰ ਵੀ ਤੁਸੀਂ ਦੇਖਦੇ ਪਏ ਹੋ ਵੀ ਟੀਵੀ ਟਰਾਲੀ ਜਿਹੜੀ ਅਹ, ਅਲਮਾਰੀ ਛੋਟੀ ਜਿਹੀ ਲੱਗੀ ਹੋਈ, ਉਹਦੇ ਹਾਲਾਤ ਵੀ ਤੁਸੀਂ ਦੇਖਦੇ ਪਏ ਹੋ ਵੀ ਕਿਸ ਤਰ੍ਹਾਂ ਜਿਹੜੇ ਆ ਉਹ ਖਰਾਬ ਹੋਏ ਪਏ ਆ ਪੂਰੀ ਤਰ੍ਹਾਂ। ਜਿਹੜਾ ਨਾ ਇਹ ਪਾਣੀ ਦੀ ਜਿਹੜੀ ਨਿਸ਼ਾਨੀ ਉਹ ਵੀ ਤੁਸੀਂ ਦੇਖਦੇ ਪਏ ਹੋ ਵੀ ਕਿੰਨਾ ਕਿੰਨਾ ਪਾਣੀ ਇਹਨਾਂ ਘਰਾਂ ਦੇ ਵਿੱਚ। ਹਾਲਾਂਕਿ ਇਹ ਘਰ ਥੋੜੇ ਗਲੀ ਦੇ ਲੈਵਲ ਨਾਲੋਂ ਫੁੱਟ ਡੇਢ ਫੁੱਟ ਉੱਚੇ ਨੇ, ਫੇਰ ਵੀ ਪਾਣੀ ਜਿਹੜਾ ਆ ਢਾਈ ਤੋਂ ਤਿੰਨ ਫੁੱਟ ਉੱਪਰ ਤੱਕ ਜਿਹੜਾ ਆ ਉਹ ਚੜ ਕੇ ਆਇਆ ਹੋਇਆ ਆ। ਘਰਾਂ ਦੀਆਂ ਛੱਤਾਂ ਬਾਲਿਆਂ ਵਾਲੀਆਂ ਨੇ, ਘਰਾਂ ਦੇ ਵਿੱਚ ਜਿਹੜਾ ਸਮਾਨ ਆ ਉਹ ਕਾਫੀ ਜ਼ਿਆਦਾ ਜਿਹੜਾ ਆ ਅ, ਨੁਕਸਾਨਿਆ ਗਿਆ ਆ। ਪਾਣੀ ਥੱਲੇ ਜਾਣ ਦੇ ਨਾਲ ਜਿਹੜਾ ਇਹ ਫਰਸ਼ ਵੀ ਤੁਸੀਂ ਦੇਖਦੇ ਹੋ ਵੀ ਅ, ਕਾਫੀ ਜ਼ਿਆਦਾ ਜਿਹੜਾ ਆ ਉਹ ਬੈਠ ਗਿਆ ਆ। ਪਰਿਵਾਰ ਦੇ ਨਾਲ ਜਿਹੜੀ ਉਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਾਡੇ ਨਾਲ ਪਰਿਵਾਰ ਜਿਹੜਾ ਆ ਉਹ ਮੌਜੂਦ ਆ ਤੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਕਿਸ ਤਰ੍ਹਾਂ ਹੜ੍ਹ ਆਇਆ ਜਦੋਂ, ਉਦੋਂ ਤੁਸੀਂ ਘਰੇ ਸੀ?
ਹਾਂਜੀ, ਅਸੀਂ ਘਰੇ ਹੀ। ਮੇਰਾ ਨਾਮ ਸੁਮਨ ਆ, ਮੈਂ ਠੱਠੀ ਦੀ ਰਹਿਣ ਵਾਲੀ ਹਾਂ। ਮੇਰੇ ਪਤੀ ਦੇਵ ਦਾ ਨਾਮ ਰਾਜਕੁਮਾਰ ਆ। ਅਸੀਂ ਘਰ ਹੀ, ਸਾਨੂੰ ਯਕਦਮ ਗਲੀ 'ਚ ਪਾਣੀ ਆ ਗਿਆ, ਅੰਦਰ ਆਉਣ ਲੱਗ ਪਿਆ। ਸਾਨੂੰ ਸਮਾਨ ਚੁੱਕਣ ਦਾ ਮੌਕਾ ਹੀ ਨਹੀਂ ਮਿਲਿਆ। ਅਸੀਂ ਸਮਾਨ ਬੜਾ ਚੁੱਕਿਆ, ਇਕੱਠਾ ਕੀਤਾ, ਹੇਠ ਉੱਪਰ ਬੈਂਚਾਂ ਤੇ ਰੱਖਿਆ, ਪਰ ਪਾਣੀ ਬੈਂਚਾਂ ਦੇ ਉੱਪਰ ਚੜ ਗਿਆ। ਆਟੇ ਦੀ ਡਰੰਮੀ, ਸੌਦੇ ਵਾਲੀ ਡਰੰਮੀ ਭਰੀ ਦੀ, ਸਾਰਾ ਖਰਾਬ ਹੋ ਗਿਆ। ਆ ਫਰਨੀਚਰ ਹੇਠ ਉੱਪਰ ਰੱਖਿਆ ਟੇਬਲ ਤੋਂ, ਟੇਬਲ ਫਟ ਗਿਆ, ਸਾਰਾ ਸਮਾਨ ਪਾਣੀ ਚ ਗਿਆ। ਇੰਨਾ ਨਾ ਪਾਣੀ ਮੇਰੇ ਜਦੋਂ ਅੰਦਰ ਅਸੀਂ ਆਈਏ, ਮੈਨੂੰ ਇਹ ਅੰਦਰ ਆਉਣ ਨਾ ਦੇ। ਮੈਂ ਕਿਹਾ ਮੇਰਾ ਸਮਾਨ ਖਰਾਬ ਹੈ। ਕਹਿੰਦਾ ਹੋਣ ਦੇ ਜਾਨ ਬਚ ਜੇ, ਜੇ ਸੱਤ ਡਿੱਗ ਜਾਏਗਾ ਫਿਰ ਉੱਤੋਂ ਕੰਧ ਦੀ ਤੇੜ ਆਏਗੀ ਤੇ ਗਲੀ ਵਾਲੇ ਪਾਸੇ ਉੱਧਰ ਜਾ ਕੇ ਦੇਖਿਆ ਤੇ ਉਧਰੋਂ ਕੰਧ ਦੀ ਤੇਰ ਆਈ ਦੀ ਸੀ। ਕਹਿੰਦਾ ਕੰਧ ਦਾ ਵੱਡਾ ਕੋਠਾ ਡਿੱਗ ਜੇ, ਸਾਨੂੰ ਜਾਨ ਪਿਆਰੀ ਹੈ, ਸਮਾਨ ਦੀ ਕੋਈ ਗੱਲ ਨਹੀਂ, ਤੁਸੀਂ ਕਰ। ਜਿੰਨਾ ਕੁ ਹੋਇਆ ਸਾਡੇ ਕੋਲ ਅਸੀਂ ਕੀਤਾ। ਅਸੀਂ ਫਰਿੱਜ ਦਬਾ ਦਬ ਚੁੱਕੀ, ਇਨਵੇਟਰ ਚੁੱਕਿਆ, ਸਾਡੇ ਕੋਲ ਜਿੰਨਾ ਕੁ ਚੁਕਾਇਆ ਅਸੀਂ ਬੜੀ ਕੋਸ਼ਿਸ਼ ਕੀਤੀ, ਪਰ ਸਾਡਾ ਸਮਾਨ ਕੋਈ ਨਹੀਂ ਬਚਿਆ। ਸਾਡੇ ਬਿਸਤਰੇ ਪੰਜ ਛੇ ਰਜਾਈਆਂ ਸੀ, ਕੰਬਲ ਹੀ ਸਾਰੇ ਖਰਾਬ ਹੋ ਗਏ ਜਿਹੜੇ ਅਸੀਂ ਸੁੱਟੇ ਆ। ਬਕਸੇ ਬੈੱਡ ਵਿੱਚ ਹੇਠ ਉੱਪਰ ਕੀਤੀ ਪਾਣੀ ਚੜ ਗਿਆ। ਇੰਨੀ ਕੁ ਸਾਨੂੰ ਮੁਸ਼ਕਲ ਹੋਈ ਕੋਈ ਹਿਸਾਬ ਦੀ ਨਹੀਂ। ਅਸੀਂ ਉਦੋਂ ਦੇ ਲੱਗੇ ਨੇ ਸਫਾਈਆਂ ਕਰਨ, ਕਿੰਨੀ ਗਾਰ ਕੱਢੀ ਆ ਲਵਾਂਡੇ ਨਾਲ। ਪਹਿਲਾਂ ਅਸੀਂ ਗਾਰਾਂ ਗੂਰਾਂ ਕੱਢੀਆਂ, ਹੁਣ ਅਸੀਂ ਸਫਾਈ ਕਰੇ ਨੇ, ਕੱਪੜੇ ਧੋਏ ਕਰਨੇ ਆ। ਜਿਹੜੇ ਨਹੀਂ ਸਾਡੇ ਕੋਲ ਧੁਖੇ ਕਰਦੇ, ਉਹ ਅਸੀਂ ਸੁੱਟੀ ਜਾਏ ਕਰਨੇ ਆ। ਅਸੀਂ ਬੜੀ ਕੋਸ਼ਿਸ਼ ਕਰਨੇ ਆ, ਸਾਡੀ ਕੋਈ ਨਹੀਂ ਸੁਣਦਾ ਹੈਗਾ ਤੇ ਨਾ ਹੀ ਸਾਡੇ ਕਿਸੇ ਨੇ ਮਦਦ ਕੀਤੀ ਆ। ਰਾਸ਼ਨ ਪਾਣੀ ਆਂਦਾ, ਉਹ ਵੀ ਸੜਕ ਤੇ ਆਂਦਾ ਬਾਹਰੋਂ ਬਾਹਰ, ਜਦੋਂ ਅਸੀਂ ਜਾਂਦੇ ਹਾਂ ਉਦੋਂ ਨੂੰ ਟਰਾਲੀ ਭੱਜ ਜਾਂਦੀ ਆ, ਨਾ ਉਹ ਮਿਲਦਾ ਆ ਟਾਈਮ ਦਾ ਨਾ ਕੁਛ। ਆਪੇ ਦਿਹਾੜੀਦਾਰ ਘਰ ਆ ਤੇ ਕਿੰਨੀ ਮੁਸ਼ਕਲ ਆ, ਕਿਹਨੂੰ ਸੁਣਾਈਏ, ਕੌਣ ਸੁਣਦਾ? ਮਾਲਕ ਤੋਂ ਬਗੈਰ ਕਿਸੇ ਨੇ ਨਹੀਂ ਸਾਡੀ ਸੁਣਨੀ ਹੈਗੀ। ਤੇ ਜੇ ਕੋਈ ਇਹਨੂੰ ਤਰਸ ਆਏਗਾ, ਕੋਈ ਸੁਣੇਗਾ ਤਾਂ ਠੀਕ ਆ। ਤੇ ਵੇਖੋ ਨੁਕਸਾਨ ਕਿੰਨਾ ਹੋ ਗਿਆ, ਉਹਦੀ ਜ਼ਿੰਮੇਵਾਰੀ ਕਿਹਨੇ ਪੂਰੀ ਕਰਨੀ ਹੈ? ਹਰ ਇੱਕ ਚੀਜ਼ ਸਾਡੀ ਖਰਾਬ ਹੈ।
ਪਾਣੀ ਕਿੰਨੀ ਕੁ ਤੇਜ਼ ਸੀ ਜਿਹੜਾ?
ਪਾਣੀ ਬਹੁਤ ਤੇਜ਼ ਹੀ ਆਉਂ ਜਿੱਦਾਂ ਕੋਈ ਪਿੱਛੋਂ ਧੱਕਾ ਲਾਏਗਾ ਦਾ ਛਾਲਾਂ ਮਾਰੇਗਾ। ਮੈਂ ਉਹ ਉੱਪਰ ਸਾਹਮਣੇ ਚੁਬਾਰਾ ਮੇਰੇ ਦੇਰ ਦਾ, ਉਧਰ ਮੈਂ ਦੇਖਦੀ ਕੋਠੇ ਚੜ੍ਹ ਕੇ। ਮੈਨੂੰ ਉਹਨਾਂ ਨੇ ਕਿਹਾ, ਕਹਿੰਦੇ ਦੀਦੀ ਤੁਸੀਂ ਇੱਧਰ ਆ ਜਾਓ, ਤੁਸੀਂ ਪਾਣੀ 'ਚ ਇੱਧਰ ਨਾ ਕਰੋ, ਛੱਤ ਡਿੱਗ ਜਾਣੀ ਆ, ਤੁਸੀਂ ਸਾਡੇ ਘਰ ਆ ਜਾਓ। ਉਧਰ ਮੈਂ ਕੋਠੇ ਚੜ੍ਹ ਕੇ ਦੇਖਦੀ ਤੇ ਮੈਨੂੰ ਨਹੀਂ ਦੇਖਣ ਦਿੰਦੇ। ਕਹਿੰਦੇ ਨਾ ਤੂੰ ਦੇਖ, ਤੂੰ ਐਵੇਂ ਘਬਰਾ ਖਾਏਗੀ। ਮੈਂ ਕਿਹਾ ਮੇਰਾ ਘਰ ਗਿਆ, ਮੈਂ ਇਹ ਚੀਜ਼ਾਂ ਇੰਨੀ ਇੰਨੀ ਮੁਸ਼ਕਲ ਬਣਾਈ ਦੀਆਂ, ਭਾਵੇਂ ਕੱਚਾ ਘਰ ਹੀ, ਮੈਂ ਹਰ ਇੱਕ ਚੀਜ਼ ਬਣਾਈ ਦੀ। ਮੇਰੇ ਬਕਸੇ ਜਦੋਂ ਪਾਣੀ ਪਿਆ ਮੈਨੂੰ ਬੜਾ ਆਇਆ, ਮੈਂ ਕਿਹਾ ਮੇਰੀ ਕੋਈ ਚੀਜ਼ ਨਹੀਂ ਚੱਜ ਦੀ ਬਚੀ, ਇੰਨੀ ਮਿਹਨਤ ਨਾਲ ਲਈ ਦੀਆਂ। ਤੇ ਮੈਨੂੰ ਕਹਿੰਦੀ ਨਹੀਂ ਤੂੰ ਦੀਦੀ ਨਾ ਦੇਖ ਘਰ ਵਾਲੇ, ਆਹ ਗੇਟ ਮੇਰਾ ਪੂਰਾ ਡੁੱਬ ਗਿਆ ਜਿੰਨਾ ਪਾਣੀ ਆ ਰਿਹਾ। ਤੁਹਾਨੂੰ ਉਹ ਦੀਆਂ ਮੈਂ ਤਸਵੀਰਾਂ ਦੱਸਣੀ ਆਪਣੇ ਮੋਬਾਈਲ ਵਿੱਚ ਮੈਂ ਬਣਵਾਈ ਦੀਆਂ, ਤੁਸੀਂ ਉਹ ਦੇਖ ਸਕਦੇ ਹੋ।
ਜ਼ਿਆਦਾ ਹਾਲਾਤ ਖਰਾਬ, ਸਮਾਨ ਜਿਹੜਾ ਸਾਰਾ ਖਰਾਬ ਹੋ ਗਿਆ।
ਹਾਂਜੀ, ਸਾਰਾ ਖਰਾਬ ਹੋ ਗਿਆ, ਕੋਈ ਚੀਜ਼ ਨਹੀਂ ਬਚੀ, ਕੋਈ ਬਿਸਤਰਾ ਨਹੀਂ ਮੇਰਾ ਬਚਿਆ, ਕੋਈ ਫਰਨੀਚਰ ਨਹੀਂ ਬਚਿਆ, ਕੋਈ ਫਰਨੀਚਰ ਨਹੀਂ ਬਚਿਆ ਮੇਰਾ। ਸਾਰਾ ਬਕਸ ਬੈੱਡ ਸਾਰੇ ਖਰਾਬ ਹੋ ਗਏ। ਇਹਦੇ ਥੱਲੇ ਜਿਹੜੇ ਗੱਦੇ ਬੈੱਡ ਮੈਂ ਸੁੱਟੇ ਆ, ਦੂਸਰੇ ਬੈੱਡ ਤੇ ਮੈਂ ਗੱਦੇ ਪਾਏ ਜਿਹੜੇ ਹੇਠ ਉੱਪਰ ਕੀਤੇ ਰਹੀ, ਇਹਦੇ ਵੀ ਕੀਤੇ ਰਹੀ, ਇਹਦਾ ਸਾਰਾ ਪਾਣੀ ਚੜ ਗਿਆ। ਪੇਟੀ ਮੇਰੀ ਤੇ ਪਾਣੀ ਸਟੋਰ 'ਚ ਚਲ ਗਿਆ, ਇੰਨਾ ਉੱਚਾ ਰੱਖੇ ਰਹੀ, ਕੋਈ ਗੱਲ ਕੀ ਚੀਜ਼ ਬਚੀ ਨਹੀਂ। ਕਿੰਨਾ ਮੈਂ ਨੁਕਸਾਨ ਜਿਹੜਾ ਮੇਰਾ ਮੈਂ ਸੁੱਟਿਆ ਹੈ। ਗਲੀ 'ਚ ਢੇਰ ਲਾਇਆ, ਲੋਕਾਂ ਨੇ ਸਾਰਿਆਂ ਨੇ ਦੇਖਿਆ, ਸਾ ਗਲੀ 'ਚ ਜਿਹਨੂੰ ਮਰਜ਼ੀ ਪੁੱਛ ਸਕਦੇ ਹੋ, ਸਾਰਿਆਂ ਤੋਂ ਵੱਧ ਨੁਕਸਾਨ ਮੇਰਾ ਹੋਇਆ। ਇੰਨੀ ਮਿਹਨਤ ਨਾਲ ਮੈਂ ਸਮਾਨ ਬਣਾਇਆ।
ਬੇਨਤੀ ਇਹ ਆ ਕਿ ਜਿਹੜੇ ਘਰ ਡਿੱਗੇ ਨੇ ਉਹ ਘਰ ਬਣਾ ਕੇ ਦਿੱਤੇ ਜਾਣ ਸੰਸਥਾਵਾਂ ਵੱਲੋਂ। ਅਸੀਂ ਕਿਸੇ ਤੇ ਪ੍ਰੈਸ਼ਰ ਨਹੀਂ ਪਾਉਂਦੇ, ਪਰ ਜੇਕਰ ਤੁਸੀਂ ਸੇਵਾ ਕਰਨੀ ਚਾਹੁੰਦੇ ਹੋ ਜ਼ਰੂਰ ਕਰਿਓ। ਜਿਨ੍ਹਾਂ ਦੇ ਘਰ ਥੋੜੇ ਬਹੁਤੇ ਠੀਕ ਨੇ, ਉਹਨਾਂ ਦੇ ਘਰਾਂ ਦੇ ਜਿਹੜੇ ਸਮਾਨ ਗਰਕ ਹੋਏ ਨੇ ਉਹ ਕੋਸ਼ਿਸ਼ ਜ਼ਰੂਰ ਕਰਿਓ ਵੀ ਉਹਨਾਂ ਨੂੰ ਦਿੱਤੇ ਜਾਣ। ਭਾਈ ਸਾਹਿਬ ਵੀ ਸਾਡੇ ਨਾਲ ਨੇ, ਭਾਈ ਸਾਹਿਬ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਜੀ, ਕੀ ਨਾਂ ਹੈ ਆਪਣਾ?
ਰਾਜ ਕੁਮਾਰ ਜੀ।
ਕੀ ਕਰਦੇ ਹੋ ਭਾਈ ਤੁਸੀਂ?
ਮੈਂ ਲੱਕੜ ਦਾ ਕੰਮ ਕਰਦਾ ਜੀ।
ਤੇ ਪੰਜਾਬ 'ਚ ਹੀ ਕਰਦੇ, ਬਾਹਰ ਸੇ ਸ੍ਰੀਨਗਰ ਜਾਂਦੇ ਹੋ?
ਨਹੀਂ, ਸ੍ਰੀਨਗਰ ਜਾਂਦਾ ਮੈਂ। ਹਾਂਜੀ।
ਤੇ ਕਿਸ ਤਰ੍ਹਾਂ ਦਾ ਉਧਰ ਸੀ ਤੁਸੀਂ ਕਿ ਜਾਂ ਇੱਧਰ ਸੀ ਜਦੋਂ ਪਾਣੀ ਆਇਆ?
ਨਹੀਂ, ਪਾਣੀ ਆਇਆ ਮੈਂ ਇੱਧਰ ਹੀ।
ਇੱਧਰ ਹੀ।
ਹਾਂਜੀ।
ਹਾਲਾਤ ਕਿਸ ਤਰ੍ਹਾਂ ਦਾ ਮਤਲਬ?
ਹਾਲਾਤ ਬਹੁਤ ਖਰਾਬ ਹੈ ਜੀ, ਸਭ ਦੁਨੀਆ ਨਾਲ ਹੀ ਸਾਰੇ ਖਰਾਬ ਹੈ, ਬਹੁਤ ਜ਼ਿਆਦਾ ਜੀ।
ਪਾਣੀ ਇੰਨਾ ਜ਼ਿਆਦਾ ਆ ਗਿਆ ਵੀ ਜਿਹੜੀ
ਹਾਂਜੀ, ਪਾਣੀ ਬਹੁਤ ਜ਼ਿਆਦਾ ਜੀ, ਪਾਣੀ ਇੰਨਾ ਨਹੀਂ ਜੀ ਪਾਣੀ।
ਸਾਰੀ ਚੀਜ਼ਾਂ ਖਰਾਬ ਹੋਈਆਂ, ਫਰਿੱਜ, ਮਸ਼ੀਨ, ਹਰ ਇੱਕ ਚੀਜ਼ ਖਰਾਬ,
ਇਹ ਮਸ਼ੀਨ ਹੈ ਜਿਹੜੀ ਬਾਕਸ ਮਸ਼ੀਨ ਖਰਾਬ ਆ ਗਈ, ਫਰਿੱਜ 'ਚ ਪਾਣੀ ਪੈ ਗਿਆ, ਸਾਰੇ ਪੈ ਗਿਆ।
ਕੀ ਲੱਗਦਾ ਦੁਬਾਰਾ ਸਰਵਾਈਵ ਕਰ ਪਾਓਗੇ?
ਬੜੀ ਮੁਸ਼ਕਲ।
ਬਹੁਤ ਮੁਸ਼ਕਲ ਹੋ ਸਕਦੀ ਹੈ।
ਹਮ, ਬਹੁਤ ਮੁਸ਼ਕਲ ਹੋ ਸਕਦੀ ਹੈ। ਉਹ ਟਾਈਮ ਥੋੜ੍ਹਾ ਹੁੰਦਾ ਜੀ।
ਉਹਦੀ ਸਾਰੀ ਉਮਰ ਦੀ ਕਮਾਈ ਬੰਦਾ ਲਾ ਦਿੰਦਾ।
ਲਾ ਦਿੰਦਾ ਜੀ, ਉਹ ਟਾਈਮ ਨਹੀਂ ਆਉਂਦਾ ਵਾਪਸ। ਪਾਣੀ ਬਹੁਤ ਹੀ।
ਹਾਲਾਤ ਇਦਾਂ ਹੈ ਕਿ ਸ਼ਬਦ ਕਹਿਣੇ ਵੀ ਔਖੇ ਹੋ ਰਹੇ ਨੇ। ਔਖੇ ਤਾਂ ਹੋ ਰਹੇ ਨੇ ਕਿ ਵੀ ਸ਼ਬਦਾਂ ਦੇ ਵਿੱਚ ਬਿਆਨ ਕੀ ਕੀਤਾ ਜਾਵੇ। ਬਾਰ-ਬਾਰ ਉਹੀ ਹੜ੍ਹ ਆਇਆ, ਰੁੜ ਗਿਆ, ਡੁੱਬ ਗਿਆ, ਬਰਬਾਦ ਹੋ ਗਿਆ, ਪਰ ਬਰਬਾਦੀ ਦੇ ਪਿੱਛੇ ਦਾ ਜਿਹੜਾ ਦਰਦ ਆ ਨਾ, ਉਹ ਸ਼ਬਦ ਬਿਆਨ ਹੀ ਨਹੀਂ ਕਰਨ ਦਿੰਦਾ। ਉਹ ਦਰਦ ਜਿਹੜਾ ਆ ਉਹ ਇੰਨਾ ਜ਼ਿਆਦਾ ਆ ਕਿ ਲੋਕ ਕਹਿਣਾ ਵੀ ਚਾਹੁੰਦੇ ਆ ਪਰ ਕਹਿਣ ਕਿੱਦਾਂ, ਉਹ ਸਮਝ ਨਹੀਂ ਆ ਰਹੀ। ਕੀ ਦੱਸਣ, ਕੀ ਕਹਿਣ, ਉਹ ਤਸਵੀਰਾਂ ਦੱਸਦੀਆਂ ਨੇ। ਜੇ ਘਰ ਬਚਿਆ ਤੇ ਘਰ ਦਾ ਸਮਾਨ ਨਹੀਂ ਬਚਿਆ, ਤੇ ਜੇ ਘਰ ਨਹੀਂ ਬਚਿਆ ਤੇ ਸਣੇ ਸਮਾਨ ਜਿਹੜਾ ਹੈ ਲੋਕਾਂ ਦਾ ਬਰਬਾਦ ਹੋ ਗਿਆ। ਬੱਚੇ ਛੋਟੇ ਨੇ, ਔਖਾ ਹੋਇਆ ਪਿਆ ਆ, ਕਿਉਂਕਿ ਸਾਰੀ ਉਮਰ ਲੰਘ ਜਾਂਦੀ ਹੈ ਘਰ ਬਣਾਉਣ ਦੇ ਲਈ। ਘਰ ਬਣਾ ਲੈਂਦਾ ਬੰਦਾ, ਤੇ ਜਦੋਂ ਇਦਾਂ ਦੀ ਮੁਸੀਬਤ ਆ ਜੇ, ਹੜ੍ਹ ਦੇ ਨਾਲ ਬਰਬਾਦ ਹੋ ਜੇ ਜਾਂ ਕੋਈ ਵੀ ਕੁਦਰਤੀ ਕਰੋਪੀ ਦੇ ਨਾਲ ਕੁਝ ਬਰਬਾਦ ਹੋ ਜੇ, ਤੇ ਫਿਰ ਉਹਨੂੰ ਜਿਹੜਾ ਦੁਬਾਰਾ ਔਖਾ ਹੋ ਜਾਂਦਾ, ਕਿਉਂਕਿ ਉਮਰ ਲੰਘ ਗਈ ਪਹਿਲਾਂ ਬਣਾਉਣ ਲੱਗਿਆ, ਤੇ ਹੁਣ ਉਮਰੋਂ ਵੀ ਜਦੋਂ ਬੰਦਾ ਤਰਾਜ ਹੋ ਜਾਂਦਾ ਆ ਤੇ ਫਿਰ ਬਣਾਉਣਾ ਕਿਹੜੇ ਟਾਈਮ ਆ। ਹਾਲਾਤ ਤੁਸੀਂ ਦੇਖਦੇ ਪਏ ਹੋ DPC Punjabi ਤੇ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਇਸੇ ਲਈ ਕੀਤੀ ਜਾ ਰਹੀ ਹੈ ਕਿ ਇਹਨਾਂ ਲੋਕਾਂ ਦਾ ਜ਼ਰੂਰ ਸੋਚਿਓ, ਇਹਨਾਂ ਲੋਕਾਂ ਤੱਕ ਪਹੁੰਚ ਜ਼ਰੂਰ ਕਰਿਓ। ਨੰਬਰ ਹੈ ਜਿਹੜਾ ਉਹ ਭਾਈ ਸਾਹਿਬ ਤੋਂ ਆਪਾਂ ਲੈ ਲੈਂਦੇ ਆ। ਤੇ ਭਾਜੀ ਆਪਣਾ ਨੰਬਰ ਜ਼ਰੂਰ ਕਰ ਦਿਓ ਜੇਕਰ ਕੋਈ ਪਹੁੰਚਣਾ ਚਾਹਵੇ।
Nine five nine five four double one nine four zero double two.
ਦੁਬਾਰਾ ਬੋਲੋ।
Nine five four double one nine four zero double two.
Number ਭਾਈ ਉਹਨਾਂ ਨੇ ਦੇਤਾ ਆ, ਇਸ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਇਹਨਾਂ ਤੱਕ ਪਹੁੰਚਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਜੋ ਵੀ ਸੇਵਾ ਹੋ ਸਕੇ ਉਹ ਇਹਨਾਂ ਵਾਸਤੇ ਮੁਹੱਈਆ ਜ਼ਰੂਰ ਕਰਾਇਓ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ, ਤਾਂ ਕਿ ਹਰ ਤਸਵੀਰ ਦੇ ਰੂਬਰੂ ਤੁਹਾਨੂੰ ਕਰਾਇਆ ਜਾ ਸਕੇ। ਧੰਨਵਾਦ। ਤਸਵੀਰਾਂ ਦਿਖਾਈਆਂ ਨੇ, ਇਹ ਦੇਖੋ ਕੰਬਲ ਲਿਫਾਫਿਆਂ 'ਚ ਪਾ ਕੇ ਕੱਪੜੇ ਲੱਤੇ ਜਿਹੜੇ ਆ ਉਹ ਲੋਕਾਂ ਨੇ ਗਲੀਆਂ ਦੇ ਬਾਹਰ ਢੇਰ ਲਾ ਦਿੱਤੇ ਨੇ, ਤਾਂ ਕਿ ਜਿਹੜਾ ਸਮਾਨ ਹੈ ਜਿਹੜਾ ਉਹ ਬਾਹਰ ਸੁੱਟਿਆ ਜਾਏ। ਇਹ 'ਚ ਤੁਸੀਂ ਦੇ ਦੇ ਵੀ ਪੂਰੀ ਤਰ੍ਹਾਂ ਜਿਹੜਾ ਤੁਸੀਂ ਸਾਰੇ ਹਾਲਾਤ ਜਿਹੜੇ ਆ ਉਹ ਬਹੁਤ ਜ਼ਿਆਦਾ ਨੇ। ਇੱਧਰ ਉੱਪਰ ਵੀ ਉਹਨਾਂ ਨੇ ਛੱਤ ਦੇ ਉੱਤੇ ਵੀ ਕੱਪੜੇ ਜਿਹੜੇ ਆ ਉਹ ਪਾਏ ਹੋਏ ਨੇ, ਤੇ ਇੱਧਰ ਵੀ ਬੋਰੀਆਂ ਭਰ ਭਰ ਕੇ ਜਿਹੜੇ ਬਾਹਰ ਲਗਾਏ ਹੋਏ ਨੇ।